ਪੰਜਾਬ ਵਿੱਚ ਨਸ਼ਿਆਂ ਦੀ ਸਮੱਸਿਆ ਨੂੰ ਲੈ ਕੇ ਬਣਾਈ ਗਈ ਬਾਲੀਵੁੱਡ ਫਿਲਮ Udta Punjab ਅੱਜ release ਹੋ ਚੁੱਕੀ ਹੈ, ਪਰ release ਹੋਣ ਤੋਂ ਬਾਅਦ ਵੀ ਕਿਤੇ ਨਾ ਕਿਤੇ ਇਹ ਡਰ ਹੈ ਕਿ ਫਿਲਮ ਦਾ ਵਿਰੋਧ ਹੋ ਸਕਦਾ, ਕਿਉਂਕਿ ਫਿਲਮ ਦੇ release ਹੋਣ ਤੋਂ ਪਹਿਲਾਂ ਵੀ ਫਿਲਮ ਵਿਵਾਦਾਂ ਦੇ ਵਿੱਚ ਘਿਰ ਚੁੱਕੀ ਸੀ ਔਰ ਇਹੀ ਲਗਾਤਾਰ ਸਵਾਲ ਖੜੇ ਕੀਤੇ ਜਾ ਰਹੇ ਸਨ ਕਿ ਫਿਲਮ release ਹੋਣੀ ਚਾਹੀਦੀ ਹੈ ਜਾਂ ਨਹੀਂ। ਪਰ ਅਦਾਲਤੀ ਹੁਕਮਾਂ ਤੋਂ ਬਾਅਦ ਫਿਲਮ ਜੋ ਹੈ ਪੂਰੇ ਪੰਜਾਬ ਦੇ ਵਿੱਚ release ਹੋ ਚੁੱਕੀ ਹੈ। ਇਸ ਵੇਲੇ ਤੁਸੀਂ Amritsar ਦੇ ਵਿੱਚ ਦੇਖ ਸਕਦੇ ਹੋ ਕਿ ਸਿਨੇਮਾ ਘਰਾਂ ਦੇ ਬਾਹਰ ਸੁਰੱਖਿਆ ਦੇ ਜੋ ਕਰੜੇ ਪ੍ਰਬੰਧ ਕੀਤੇ ਗਏ ਨੇ ਔਰ ਸਭ ਤੋਂ ਅਹਿਮ ਗੱਲ ਇਹ ਹੈ ਕਿ ਜੋ ਸਿਨੇਮਾ ਘਰ ਹੈ, ਇਸ ਦੇ ਬਾਹਰ ਫਿਲਮ ਦਾ ਕੋਈ ਵੀ ਪੋਸਟਰ ਦਿਖਾਈ ਨਹੀਂ ਦੇ ਰਿਹਾ। ਨਹੀਂ ਤਾਂ ਆਮ ਤੌਰ ਤੇ ਵੱਡੇ ਵੱਡੇ ਹੋਰਡਿੰਗਸ ਔਰ ਜੋ ਪੋਸਟਰ ਹਨ, ਉਹ ਸਿਨੇਮਾ ਘਰਾਂ ਦੇ ਬਾਹਰ ਫਿਲਮ ਦੇ ਲਗਾਏ ਜਾਂਦੇ ਹਨ। ਜੋ ਪੁਲਿਸ ਅਧਿਕਾਰੀ ਮੌਕੇ ਤੇ ਮੌਜੂਦ ਨੇ, ਉਹਨਾਂ ਤੋਂ ਜਾਣਦੇ ਹਾਂ ਕਿ ਆਖਿਰ ਕੀ ਕਾਰਨ ਹੈ ਕਿ ਇੰਨੀ ਜ਼ਿਆਦਾ ਸਿਕਿਉਰਿਟੀ ਜੋ ਹੈ ਸਿਨੇਮਾ ਘਰਾਂ ਦੇ ਬਾਹਰ ਲਗਾਈ ਗਈ।
ਕਿਉਂਕਿ ਸਾਨੂੰ ਪਤਾ ਲੱਗਾ ਵੀ ਕੋਈ ਸੰਗਠਨ ਜਿਹੜੇ ਆ, ਇਹ ਪੰਜਾਬ ਉੜਤਾ ਫਿਲਮ ਨੂੰ ਬੰਦ ਕਰਾਉਣਾ ਚਾਹੁੰਦੇ। ਇਸ ਦੇ ਸੰਬੰਧ ਵਿੱਚ ਮਾਨਯੋਗ ਕਮਿਸ਼ਨਰ ਸਾਹਿਬ ਦੀਆਂ ਹਦਾਇਤਾਂ ਮੁਤਾਬਕ ਇਹਦੀ ਸਿਕਿਉਰਿਟੀ ਲਈ ਚੰਗੇ ਪ੍ਰਬੰਧ ਕੀਤੇ ਗਏ ਨੇ ਵੀ ਫਿਲਮ ਵਿੱਚ ਕੋਈ ਰੁਕਾਵਟ, ਚੱਲਣ ਵਿੱਚ ਕੋਈ ਰੁਕਾਵਟ ਪੈਦਾ ਨਾ ਹੋ ਸਕੇ।
ਇਹਨਾਂ ਦਾ ਕਹਿਣਾ ਹੈ ਕਿ ਇਹਨਾਂ ਨੂੰ ਇਹੀ ਆਦੇਸ਼ ਜਾਰੀ ਕੀਤੇ ਗਏ ਹਨ ਕਿ ਫਿਲਮ ਦੇ ਵਿੱਚ ਕੋਈ ਵੀ ਰੁਕਾਵਟ ਨਾ ਆਵੇ ਔਰ ਜੇਕਰ ਕੋਈ ਸੰਗਠਨ ਜਾਂ ਜਥੇਬੰਦੀ ਇਸ ਫਿਲਮ ਦਾ ਵਿਰੋਧ ਕਰਦੀ ਹੈ ਤਾਂ ਉਹਨਾਂ ਦੇ ਨਾਲ ਸਖਤੀ ਦੇ ਨਾਲ ਪੇਸ਼ ਆਇਆ ਜਾਵੇ। ਔਰ ਪੁਲਿਸ ਤੋਂ ਇਲਾਵਾ ਜੇਕਰ ਅਸੀਂ ਸਰਕਾਰ ਦੀ ਗੱਲ ਕਰੀਏ ਤਾਂ ਸਰਕਾਰ ਦਾ ਵੀ ਸਭ ਤੋਂ ਜੋ ਪਹਿਲਾ ਇਹੀ ਕੋਸ਼ਿਸ਼ ਹੈ ਕਿ ਫਿਲਮ ਨੂੰ ਲੈ ਕੇ ਕੋਈ ਵੀ ਅਜਿਹਾ ਵਿਵਾਦ ਨਾ ਹੋਵੇ ਜਿਸ ਦੇ ਨਾਲ ਸਰਕਾਰ ਦੀ ਕਾਰਗੁਜ਼ਾਰੀ ਤੇ ਸਵਾਲ ਖੜੇ ਹੋਣ। ਰਾਜੀਵ ਸ਼ਰਮਾ, ABP Sanjha, Amritsar.